ਇਹਦੇ ਆ ਜੀ ਬੱਚੇ।
ਇਹਦਾ ਕੀ ਮੁੱਲ ਕਰਿਆ ਬੇਰੜੀ ਦਾ?
ਇਹ ਸੋਲਾਂ ਹਜ਼ਾਰ ਮੰਗਦੇ ਆ ਜੀ।
ਠੀਕ ਹੈ, ਲੱਗਿਆ ਕੀ ਆ?
ਗਿਆਰਾਂ ਹਜ਼ਾਰ ਲੱਗ ਜੂਗਾ ਜੀ ਇਹਦਾ।
ਇਹ ਬੱਚੇ ਰਜਾਉਂਦੀ ਆ ਬਾਈ
ਵੀਰੇ ਪਿਛਲੇ ਗੇੜੇ ਮੈਂ ਪੰਜ ਬੱਚੇ ਰਜਾਉਂਦਾ ਰਿਹਾ।
ਇਹ ਤੋਂ?
ਹਾਂ, ਸ਼ੁਰੂ ਸ਼ੁਰੂ ਚ ਇਹ ਤੋਂ ਵੀਰੇ ਐ ਕਿ ਥੋੜ੍ਹੀ ਖੁਰਾਕ ਘੱਟ ਪੈਣ ਕਰਕੇ, ਨਗ ਜ਼ਿਆਦਾ ਹੋਣ ਕਰਕੇ ਥੋੜ੍ਹੀ ਖੁਰਾਕ ਦੀ ਮੇਰੀ ਕਮੀ ਰਹਿ ਗਈ।
ਕੱਲੀ ਤੋਂ? ਹੈਂ। ਲੋ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁੰਗ ਵਾਲੀ ਖੜਾਂਗੇ ਬੱਕਰੀਆਂ ਦੀ ਮੰਡੀ ਤੇ। ਅੱਜ ਤੁਹਾਨੂੰ ਦਿੰਨਾਂਗੇ ਆਪਾਂ ਜਾਣਕਾਰੀ ਵੀ ਬਰਬਰੀ ਬੱਕਰੀਆਂ ਦੇ ਬਾਰੇ। ਪੁੱਛਦੇ ਆਂ ਬਾਈ ਦੇ ਕੋਲੋਂ ਵੀ ਕੀ ਤਜਰਬਾ ਰਿਹਾ ਇਸ ਬਰਬਰੀ ਨਸਲ ਦੇ ਉੱਪਰ, ਕਿਉਂਕਿ ਬਾਈ ਦਾ ਕੰਮ ਸਮਾਂ ਤਾਂ ਥੋੜਾ ਜਿਹਾ ਘੱਟ ਹੀ ਆ ਹੋਇਆ ਇਹਨਾਂ ਚੀਜ਼ਾਂ ਰੱਖਦਿਆਂ ਨੂੰ, ਪਰ ਫਿਰ ਵੀ ਤਜਰਬਾ ਕੀ ਕਹਿੰਦਾ ਹੈਗਾ ਉਹ ਪੁੱਛਦੇ ਆਂ ਬਾਈ ਕੋਲੋਂ। ਬਾਈ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਕੀ ਨਾਮ ਆ ਭਰਾ?
ਬਲਵਿੰਦਰ ਸਿੰਘ ਵੀਰੇ।
ਪਿੰਡ ਵੀਰੇ?
ਬੀਰੂ ਵਾਲਾ ਗੋੜਾ ਵੀਰੇ।
ਜ਼ਿਲ੍ਹਾ?
ਸਰਸਾ ਵੀਰੇ।
ਜ਼ਿਲ੍ਹਾ ਸਰਸਾ, ਠੀਕ ਹੈ।
ਹਾਂਜੀ।
ਬਈ ਆ ਬਰਬਰੀ ਬੱਕਰੀਆਂ ਕਿੰਨੇ ਕੁ ਚਿਰ ਦਾ ਤਜਰਬਾ? ਸਹੀ ਸਹੀ
ਆਪਣੇ ਹੋ ਗਏ ਵੀਰੇ ਢਾਈ ਤੋਂ ਪੌਣੇ ਤਿੰਨ ਸਾਲ।
ਢਾਈ ਪੌਣੇ ਤਿੰਨ ਸਾਲ, ਯਾਨੀ ਕਿ ਕੋਈ ਆਪਾਂ ਪੁਰਾਣੇ ਉਹ ਨਹੀਂ ਕਹਿ ਲੋਕਡਾਊਨ ਚ।
ਬਸ ਆ ਲੋਕਡਾਊਨ ਜਿਹੇ 'ਚ ਕਰਿਆ ਸੀ ਕੰਮ ਆਪਾਂ। ਹਾਂਜੀ
ਬਾਈ ਆਹ ਲੋਕਡਾਊਨ ਦੇ ਵਿੱਚ ਜੀ ਲੱਗਿਆ ਨਹੀਂ ਹੈਗਾ ਹੈ ਵੀ ਜੀ ਲਾਉਣ ਵਾਸਤੇ ਲਈਆਂ ਸੀ ਇਹ?
ਹਾਂਜੀ।
ਕਿੰਨੀਆਂ ਕਾ?
ਆਪਣਾ ਤੇ ਵੀਰੇ ਸ਼ੁਰੂ ਹੀ ਪੰਜ ਨਗ।
ਪੰਜ ਨਗ। ਕੀ ਲਿਆ ਸੀ ਪੰਜਾਂ ਨਗਾਂ ਦੇ ਵਿੱਚ?
ਹਾਂਜੀ। ਪੰਜਾਂ 'ਚ ਵੀਰੇ ਇੱਕ ਤਾਂ ਸੀ ਦੋ ਵੱਡੀਆਂ ਬੱਕਰੀਆਂ, ਦੋ ਆਂਗੇ ਸੀ ਪੱਠਾਂ ਦੇ ਮਗਰ, ਇੱਕ ਸੀ ਬੱਕਰਾ।
ਵੱਡੀਆਂ ਛੋਟੀਆਂ? ਹਾਂ, ਇੱਕ ਬੱਕਰਾ,
ਆਪਾਂ ਲੈਤੇ ਕੋਲ ਸਤਾਸੀ ਸੌ ਰੁਪਏ ਜੀ।
ਠੀਕ ਹੈ।
ਉਹ 'ਚ ਇੱਕ ਤਾਂ ਫੁੱਲ ਕੁਆਲਿਟੀ, ਦੋ ਤਾਂ ਫੁੱਲ ਕੁਆਲਿਟੀ ਦੀਆਂ ਸੀ ਬੱਕਰੀਆਂ।
ਹਾਂ
ਦੋ ਪੱਠ ਜਿਵੇਂ ਇੱਕ ਇਹ ਖੜੀ ਹੈ, ਇਹ ਆਈ ਸੀ ਨਾਲ, ਅਤੇ ਇੱਕ ਇਸ ਤਰ੍ਹਾਂ ਇੱਕ ਬਲੈਕ ਸੀਗੀ, ਉਹ ਸੀ, ਇੱਕ ਬੱਕਰਾ ਸੀਗਾ ਇਹਨਾਂ ਨਾਲ, ਪੰਜ ਸੀਗੇ।
ਹਾਂ, ਠੀਕ ਹੈ। ਇੱਕ ਬੱਕਰਾ ਸੀਗਾ। ਫਿਰ ਢਾਈ ਸਾਲਾਂ ਦੇ ਵਿੱਚ ਕਿੰਨੇ ਕੁ ਨਗ ਬਣਾ ਲਏ?
ਆਪਾਂ ਵੀਰੇ ਬਾਕੀ ਸੇਲ ਪਰਚੇਜ ਕਰਦੇ ਰਹਿੰਦੇ ਹਾਂ।
ਹਾਂ
ਆਪਣੇ ਕੋਲ ਤੀਹ ਅਠਾਈ ਤੋਂ ਤੀਹ ਨਗ ਹੋ ਗਏ ਸੀਗੇ।
ਹਾਂ।
ਉਸ ਤੋਂ ਬਾਅਦ ਫਿਰ ਮੈਂ ਬੱਕਰੇ ਉਸ ਢਾਈ ਪਿੱਛੇ ਵੀਰੇ ਦੋ ਡੇਢ ਕੁ ਸਾਲ ਚ ਕਰ ਲਏ ਸੀ ਮੈਂ ਮਤਲਬ।
ਕਿੰਨੇ ਟਾਈਮ ਚ ਹੋ ਗਏ ਸੀ? ਡੇਢ ਕੁ ਸਾਲ ਚ।
ਹਾਂ, ਕੁਛ ਸੂਈਆਂ, ਕੁਛ ਲੈਤੀਆਂ, ਵੇਚੀਆਂ, ਇਸ ਤਰ੍ਹਾਂ ਕਰਿਆ।
ਹੂੰ, ਕੁਛ ਕੁ ਲੈ ਲਈ, ਠੀਕ ਹੈ।
ਹਾਂਜੀ।
ਖੁਰਾਕ ਕਿੰਨੀ ਖਾਂਦਾ ਇਹ ਜਾਨਵਰ?
ਖੁਰਾਕ ਤਾਂ ਵੀਰੇ ਆਪਾਂ ਛੋਲਿਆਂ ਨੀਰਾ ਲਿਆਈਦਾ, ਉਹ ਪਾਈਦਾ।
ਹਾਂ ਹੂੰ ਹਾਂ ਹੂੰ, ਠੀਕ ਹੈ।
ਹੁਣ ਗਮਾਰਾ ਲਿਆ ਰੱਖਿਆ, ਉਹ 'ਚ ਆਪਣੇ ਕੋਲ ਬਰਸੀਨ ਵਗੈਰਾ ਜਮਾਂ ਵਗੈਰਾ ਲਾ ਕੇ ਪਾ ਦਿੰਦੇ ਵੀਰੇ। ਆਪਾਂ ਦੋ ਟਾਈਮ ਨੀਰਾ ਪਾਈਦਾ ਇਹਨਾਂ ਨੂੰ ਅਤੇ ਪਾਣੀ ਸਰਦੀਆਂ ਹਿਸਾਬ ਨਾਲ ਹੁਣ ਜਿਵੇਂ ਆਪਣਾ ਗਰਮ ਥੋੜ੍ਹਾ ਕੋਸਾ ਪਾਣੀ ਟਾਈਮ ਤੋਂ ਟਾਈਮ ਦੇਣਾ, ਅਤੇ ਗਰਮੀਆਂ 'ਚ ਹਰ ਵਕਤ ਪਿਆ ਹੀ ਰਹਿੰਦਾ ਵੀਰੇ ਪਾਣੀ।
ਹਾਂ ਹੂੰ ਹੂੰ ਹੂੰ, ਠੀਕ ਹੈ। ਜਿਵੇਂ ਆਪਾਂ ਗੱਲਬਾਤ ਕਰੀਏ ਬਰਬਰੀ ਬੱਕਰੀ ਦਾ ਕਿੰਨਾ ਕੁ ਕਰੇਜ਼ ਹੈਗਾ, ਡਿਮਾਂਡ ਕਿੰਨੀ ਕੁ
ਇਸ ਟਾਈਮ ਦਾ ਵੀਰੇ ਇਸ ਟਾਈਮ ਦਾ ਵੀਰੇ ਸਭ ਤੋਂ ਜ਼ਿਆਦਾ ਡਿਮਾਂਡ ਹੋ ਰਹੀ ਆ, ਸਭ ਤੋਂ ਜ਼ਿਆਦਾ ਵੀਰੇ।
ਜ਼ਿਆਦੇ ਆ? ਬੀਟਲ ਦੇ ਬਰਾਬਰ ਭਿੜਦੀ ਆ ਕਿ ਉੱਪਰ ਹੀ ਕਹਿੰਦੇ ਹੋ?
ਹੁਣ ਤਾਂ ਮੈਨੂੰ ਲੱਗਦਾ ਉੱਪਰ ਹੀ ਹੋਊ ਵੀਰੇ, ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਹੈ।
ਚਲੋ ਉੱਪਰ ਕਹਿ ਸਕਦੇ ਹਾਂ, ਕਿਉਂਕਿ ਭਾਈ ਇਹਨਾਂ ਦੀ ਓਨੀ ਪ੍ਰੋਡਕਸ਼ਨ ਵੀ ਹਲੇ ਹੈ ਨਹੀਂ ਹੈ ਨਾ ਬਾਈ, ਕਿਉਂਕਿ ਮੰਡੀ ਦੇ ਵਿੱਚ ਦੇਖਦੇ ਆ ਵੀ ਅਠਾਨਵੇਂ ਪਰਸੈਂਟ ਬੀਟਲ ਹੋਊ, ਇਹ ਦੋ ਪਰਸੈਂਟ ਹੀ ਹੈਗੀ ਉਹਦੇ ਮੁਕਾਬਲੇ, ਠੀਕ ਆ।
ਹਾਂਜੀ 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 ਹਾਂਜੀ।
ਤੇ ਐਂ ਦੱਸ ਬਾਈ, ਸੂਣ ਦਾ ਪ੍ਰੋਸੈਸ ਕੀ ਰਹਿੰਦਾ ਦੱਸ, ਜੇ ਫਰਜ਼ ਕਰ ਲਓ ਛੋਟੀ ਪੱਠ ਤੋਂ ਲੈ ਕੇ ਦੱਸ।
ਛੋਟੀ ਪਰਸ ਵੀਰੇ ਜੇ ਆਪਾਂ ਸਹੀ ਤਿਆਰ ਕਰ ਲਈ ਤਾਂ ਚਾਰ ਤੋਂ ਪੰਜ ਮਹੀਨੇ ਦੀ ਬਣ ਜਾਂਦੀ ਵੀਰੇ।
ਹਾਂ, ਚਾਰ ਪੰਜ ਮਹੀਨਿਆਂ ਦੀ ਪੱਠ ਕ੍ਰੋਸ ਹੋ ਜਾਂਦੀ ਹੈ, ਠੀਕ ਹੈ।
ਹਾਂ, ਕ੍ਰੋਸ ਹੋ ਜਾਂਦੀ ਹੈ, ਕ੍ਰੋਸ ਹੋ ਜਾਂਦੀ ਹੈ ਜੇ ਆਪਾਂ ਸਹੀ ਤਰੀਕੇ ਨਾਲ ਉਹ ਕਰੀਏ।
ਫਿਰ ਤੋਂ ਐਂ ਮੰਨ ਕੇ ਚੱਲ ਵੀ ਸਾਲ ਦੇ ਵਿੱਚ ਸੂੰਦੀ ਹੈ, ਹੈਂ,
ਸਾਲ 'ਚ ਵੀਰੇ, ਮੇਰੇ ਕੋਲ ਖੀਰੀ ਪੱਠ ਸੂ ਪੈਂਦੀ ਵੀਰੇ।
ਠੀਕ ਹੈ।
ਹਾਂ, ਆਪਾਂ ਵੀਰੇ ਪਹਿਲੇ ਸੂਏ ਆਪਣੇ ਤਿੰਨ ਤੱਕ ਬੱਚੇ ਆਏ ਅਜੇ ਤੱਕ।
ਕਿੰਨੇ ਕਿੰਨੇ ਬੱਚੇ ਦੇ ਦਿੰਦੀ ਹੈ ਇਹ? ਤਿੰਨ ਤੱਕ।
ਹਾਂ, ਸ਼ੁਰੂ 'ਚ ਦੋ ਬੱਚੇ ਆਏ ਸੀਗੇ, ਬੱਕਰੀ ਅੱਜ ਹੀ ਸੇਲ ਕਰੀ ਆ ਉਹ, ਐਤਕੀ ਉਹ ਤਿੰਨ ਬੱਚੇ ਆਏ ਉਹਦੇ।
ਹਾਂ, ਹੂੰ, ਤਿੰਨ ਬੱਚੇ।
ਹਾਂਜੀ,
ਬੱਚਾ ਕੀ ਰੇਟ 'ਚ ਸੇਲ ਹੋ ਜਾਂਦਾ ਫਿਰ?
ਬੱਚਾ ਵੀਰੇ ਹੋ ਜਾਂਦਾ ਇਹਦਾ ਤਿੰਨ ਤੋਂ ਚਾਰ ਮੰਥ ਦਾ ਪੰਜ ਪੰਜ ਛੇ ਹਜ਼ਾਰ ਦਾ।
ਪੰਜ ਛੇ ਹਜ਼ਾਰ ਦਾ, ਯਾਨੀ ਕਿ ਵਧੀਆ ਹੁਣ ਫਿਰ ਤਾਂ ਕੰਮ ਆ।
ਹਾਂ ਹਾਂ, ਜੇ ਆਪਾਂ ਵਧੀਆ ਪਾਲਿਆ ਹੋਵੇ ਤਾਂ
ਫਿਰ ਐ ਮੰਨ ਕੇ ਚੱਲਦੇ ਆ ਵੀ ਜੇ ਪੱਠ ਲੈਂਦਾ ਬੰਦਾ, ਕ੍ਰੋਸ ਹੁੰਦੀ ਹੈ, ਸਮੇਂ ਸਿਰ ਸੂੰਦੀ ਹੈ, ਵੀ ਉਹ ਫ੍ਰੀ ਹੋ ਜਾਂਦੀ ਸਾਲ 'ਚ, ਹੈਂ?
ਫਰੀ ਆਰਾਮ ਹੋ ਜਾਂਦੀ ਵੀਰੇ।
ਹੋ ਜਾਂਦੀ ਹੈਗੀ।
ਹਾਂ, ਜਿਵੇਂ ਹੁਣ ਮੈਂ ਜਿਵੇਂ ਥੋੜ੍ਹੀ ਬੇਲ ਦੀ ਕੁਆਲਿਟੀ ਪੈਂਦੀ ਇਹਨੂੰ ਮੈਂ ਕੱਢਤੀ, ਹੁਣ ਮੇਰੇ ਕੋਲ ਟੌਪ ਦੀ ਕੁਆਲਿਟੀ ਹੋ ਗਈ ਹੁਣ ਸਾਰੀ।
ਠੀਕ ਹੈ, ਕਿਉਂਕਿ ਜੇ ਸਾਲ ਰੱਖੂਗਾ ਫਿਰ ਦੋ। ਠੀਕ ਹੈ, ਵੀ ਇਹ ਬੇਰੜੀ ਹੈਗੀ
ਇਹ ਥੋੜ੍ਹੀ ਬੇਲ ਦੀ ਹੈਗੀ, ਕੰਨ ਥੋੜ੍ਹੇ ਦੇਸੀ 'ਚ ਪੈ ਗਏ ਨਾ ਗਿਆ ਇਹਦੇ ਆ ਜੀ ਬੱਚੇ।
ਆ, ਬੱਚੇ ਇਹਦੇ ਨੇ। ਇਹਦਾ ਕੀ ਮੁੱਲ ਕਰਿਆ ਬੇਰੜੀ ਦਾ?
ਇਹ ਸੋਲਾਂ ਹਜ਼ਾਰ ਮੰਗਦੇ ਆ ਜੀ, ਗਿਆਰਾਂ ਹਜ਼ਾਰ ਲੱਗ ਜੂਗਾ ਜੀ ਇਹਦਾ।
ਠੀਕ ਹੈ, ਲੱਗਿਆ ਕੀ ਆ? ਇਹ ਬੱਚੇ ਰਜਾਉਂਦੀ ਹੈ ਬਾਈ
ਵੀਰੇ ਪਿਛਲੇ ਗੇੜੇ ਮੈਂ ਪੰਜ ਬੱਚੇ ਰਜਾਉਂਦਾ ਰਿਹਾ।
ਇਹ ਤੋਂ, ਕੱਲੀ ਤੋਂ?
ਹਾਂ, ਸ਼ੁਰੂ ਸ਼ੁਰੂ 'ਚ ਇਹ ਤੋਂ ਵੀਰੇ ਐ ਕਿ ਥੋੜ੍ਹੀ ਖੁਰਾਕ ਘੱਟ ਪੈਣ ਕਰਕੇ, ਨਗ ਜ਼ਿਆਦਾ ਹੋਣ ਕਰਕੇ ਥੋੜ੍ਹੀ ਖੁਰਾਕ ਦੀ ਮੇਰੀ ਕਮੀ ਰਹਿ ਗਈ, ਅਤੇ ਸ਼ੁਰੂ ਸ਼ੁਰੂ 'ਚ ਪੱਠ ਨਾਲ ਆਈ ਸੀ ਜਦੋਂ ਮੈਂ ਸ਼ੁਰੂ ਸ਼ੁਰੂ ਮਾਲ ਲੈਤਾ ਸੀਗਾ।
ਹੈਂ, ਹਾਂ, ਠੀਕ ਹੈ, ਵੀ ਪੰਜ ਬੱਚੇ ਤੋਂ ਰਜਾਏ ਨੇ।
ਹਾਂਜੀ, ਰਜ ਪਿਛਲੇ ਗੇੜੇ ਰਜਾਏ ਵੇ ਆ ਵੀਰੇ।
ਹੂੰ, ਇਹ ਇਹ ਇੱਕ ਆਹ ਹਰਾ ਚਾਰਾ ਜਿਹੜਾ ਇਹੀ ਚੀਜ਼ ਪਾ ਦਿੰਦੇ ਹੋ, ਫਿਰ ਖੁਰਾਕ ਬਹੁਤ ਘੱਟ ਇਹਦੀ।
ਹਾਂਜੀ, ਬਹੁਤ ਘੱਟ ਆ ਵੀਰੇ।
ਠੀਕ ਹੈ।
ਬਾਕੀ ਆਪਾਂ ਫੀਡ ਵਗੈਰਾ ਛੋਲਿਆਂ ਦਾ ਟੁੱਟ ਜੀ ਫੀਡ ਤਿਆਰ ਕਰ ਰੱਖੀ ਆਪਾਂ, ਦੋ ਟਾਈਮ ਉਹ ਪਾਈ ਦਈਦੀ ਆ।
ਹਾਂ ਹਾਂ ਹਾਂ, ਮੰਗ ਬਹੁਤ ਜ਼ਿਆਦਾ ਹੈ ਨਾ।
ਮੰਗ ਬਹੁਤ ਵੀਰੇ
ਬੱਕਰੇ ਦੀ ਮੰਗ ਹੈ ਜ਼ਿਆਦਾ ਕਿ ਪੱਠ ਦੀ ਇਸ ਸਮੇਂ?
ਇਸ ਟਾਈਮ ਪੱਠ ਦੀ ਹੋ ਰਹੀ ਹੈ ਵੀਰੇ।
ਪੱਠ ਦੀ।
ਹਾਂ,
ਠੀਕ ਹੈ। ਤੁਸੀਂ ਕੁਆਲਿਟੀ ਫਿਰ ਕਦੋਂ ਕੁ ਸਮਝੇ, ਕਿੰਨੇ ਕੁ ਸਮੇਂ 'ਚ ਸਮਝ ਆ ਗਏ ਸੀ ਵੀ ਕੁਆਲਿਟੀ ਕਿਹੜੀ ਮਤਲਬ ਵਧੀਆ ਇਹ?
ਆਪਾਂ ਜੀ ਸਾਲ ਤੋਂ ਡੇਢ ਸਾਲ ਬਾਅਦ ਇੱਥੇ ਤੁੰਗ ਵਾਲੀ ਆਈ ਸੀ ਡਾਕਟਰ ਸਾਹਿਬ ਕੋਲ ਟ੍ਰੇਨਿੰਗ ਲੈਣ।
ਹਾਂ, ਹੂੰ,
ਉਦੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਸੀਗਾ ਤਜਰਬਾ, ਉਸ ਤੋਂ ਬਾਅਦ ਬਿਮਾਰੀ ਬਾਰੇ ਨੌਲੇਜ ਹੋ ਗਈ, ਦਵਾਈ ਕਿਵੇਂ ਦੇਣੀ, ਕਿਸ ਟਾਈਮ ਦੇਣੀ ਆ, ਕੀ ਆਪਣੀ ਮਤਲਬ ਇਹਦੀ ਕੁਆਲਿਟੀ ਰਹਿੰਦੀ ਆ ਬੀਟਲ ਦੀ, ਬਰਬਰੀ ਦੀ, ਕਿਵੇਂ ਆਪਾਂ ਨੂੰ ਖਰੀਦਣ ਵੇਲੇ ਧਿਆਨ ਦੇਣਾ ਚਾਹੀਦਾ, ਸਾਰੀਆਂ ਗੱਲਾਂ ਦੀ ਨੌਲੇਜ ਆ ਗਈ ਸੀ।
ਹਾਂ, ਹੂੰ, ਹਾਂ, ਹੂੰ ਹੂੰ ਹੂੰ, ਠੀਕ ਹੈ।
ਹੁਣ ਕੋਈ ਵੀ ਦਵਾਈ ਬੂਟੀ ਦੇਣੀ ਆ, ਇੰਜੈਕਸ਼ਨ ਲਾਉਣਾ, ਘਰੇ ਲਾ ਦਿੰਦੇ ਵੀਰੇ।
ਹੂੰ, ਠੀਕ ਹੈ।
ਹਾਂਜੀ, ਨਾ ਵੀਰੇ ਨਾ, ਵਧਾਇਆ ਵੀਰੇ, ਹੋਰ ਵਧਾਉਣਾ ਪ੍ਰੋਸੈਸ ਹਾਂ।
ਕੰਮ ਤਾਂ ਨਹੀਂ ਛੱਡਣ ਦਾ ਇਰਾਦਾ ਹੈਗਾ? ਠੀਕ ਹੈ। ਅੱਛਾ, ਹੋਰ ਵਧਾਉਣਾ। ਉਹ ਬੱਕਰਾ ਜਿਹੜਾ ਉਹ ਖੜਾ ਗਾ ਚਿੱਟੇ ਰੰਗ ਦਾ, ਇਹ ਵੇਚਣਾ?
ਹਾਂਜੀ, ਹਾਂ, ਵੇਚਣਾ ਵੀਰੇ।
ਇਹ ਕੀ ਮੁੱਲ ਹੈ?
ਆਪਾਂ ਵੀਹ ਹਜ਼ਾਰ ਕਰਿਆ ਵੀਰੇ ਇਹਦਾ।
ਵੀਹ ਹਜ਼ਾਰ।
ਹਾਂਜੀ, ਦੰਦਾਂ ਪੂਰੇ ਦੰਦ ਆ ਵੀਰੇ, ਅੱਠ ਦੰਦ ਆ।
ਦੰਦਾਂ ਦਾ? ਪੂਰੇ ਦੰਦ। ਇਹਦਾ ਰਿਜ਼ਲਟ ਹੈਗਾ ਤੁਹਾਡੇ ਕੋਲ?
ਨਹੀਂ ਵੀਰੇ, ਆਪਾਂ ਖਰੀਦਿਆ ਸੀ ਇਹ ਇਹ ਮਾਲ ਇਕੱਠਾ ਖਰੀਦਿਆ ਸੀ ਆਪਾਂ ਦਸ ਗਿਆਰਾਂ ਨਗ, ਕੁਛ ਉਹ ਸੇਲ ਕਰਦਾ, ਕੁਛ ਰਹਿੰਦੇ ਆ।
ਇਹ ਖਰੀਦਿਆ ਸੀਗਾ। ਠੀਕ ਹੈ, ਠੀਕ ਹੈ।
ਹਾਂਜੀ,
ਉੱਦਾਂ ਤਾਂ ਨਹੀਂ ਇਹਦਾ ਦੁੱਧ ਬਚਦਾ ਹੋਣਾ ਘਰੇ ਵਰਤਣ ਨੂੰ ਕਦੇ ਵੀ?
ਆਪਾਂ ਕਦੇ ਚੋਏ ਨਹੀਂ ਭਰਾ ਮੇਰਾ, ਨਹੀਂ ਕਦੇ ਨਹੀਂ।
ਲੋੜ ਹੀ ਨਹੀਂ।
ਆਪਾਂ ਸਾਰੇ ਬੱਚੇ ਹੀ ਰਜਾਉਣੇ ਆ, ਜੇ ਕਮੀ ਹੋਵੇ ਤਾਂ ਅਲੱਗ ਤੋਂ ਨਿੱਪਲ ਤੋਂ ਪਿਆਉਣੇ ਆ ਦੁੱਧ ਆਪਾਂ।
ਹੂੰ, ਠੀਕ ਹੈ।
ਹਾਂ,
ਮਰਨ ਦਾ ਤਾਂ ਨਹੀਂ ਕਿ ਬਾਹਲੀ ਬੱਚਿਆਂ ਦੀ? ਇਹ ਤਾਂ ਮੇਮਣੇ, ਇਹਦਾ ਮੇਮਣੀ ਐਡਾ ਕੁ ਹੁੰਦਾ ਹੋਊਗਾ।
ਨਹੀਂ ਵੀਰੇ, ਮੇਰੇ ਭਰਾ ਤਿੰਨ ਵੀ ਆ ਗਏ ਆਪਣੇ ਕੋਲੇ, ਬੱਚਾ ਕਦੇ ਨਹੀਂ ਹੋਇਆ।
ਹਾਂ, ਕਦੇ ਵੀ ਨਹੀਂ ਮਰਿਆ।
ਹਾਂ, ਵੱਡੇ ਇੱਕ ਦੋ ਪਸ਼ੂ ਅਜੇ ਤੱਕ ਹੋਏ ਆ ਢਾਈ ਤਿੰਨ ਸਾਲਾਂ 'ਚ, ਪਰ ਛੋਟਾ ਕੋਈ ਨਹੀਂ ਹੋਇਆ।
ਠੀਕ ਹੈ। ਹੂੰ, ਠੀਕ ਹੈ। ਛੋਟਾ ਨਹੀਂ ਮਰਨ।
ਜਿਵੇਂ ਪਿਛਲੇ ਸਾਲ ਮੇਰੇ ਕੋਲ ਸਰਦੀ ਪੂਰੀ ਸਰਦੀ ਬੱਕਰੀਆਂ ਸੂਈਆਂ ਸੀਗੀਆਂ, ਕੋਈ ਚੱਕਰ ਨਹੀਂ ਇਹੋ ਜਿਹਾ ਮਰਨ ਮਰਾਉਣ ਵਾਲਾ।
ਠੀਕ ਹੈ। ਜਿਵੇਂ ਆਹ ਬੱਚੇ ਨੇ, ਇਹਨਾਂ ਦਾ ਕੀ ਮੁੱਲ ਕਰਿਆ ਹੋਊਗਾ ਤੁਸੀਂ ਨੇ?
ਇਹਦਾ ਵੀਰੇ ਪੰਜ ਹਜ਼ਾਰ ਰੁਪਏ ਤੱਕ ਦਾ ਸੇਲ ਹੋ ਜਾਂਦਾ ਜੀ।
ਠੀਕ ਹੈ, ਵੀ ਪੰਜ ਹਜ਼ਾਰ ਤੱਕ ਤੁਸੀਂ ਦੇਣਾ, ਵੀ ਮੰਗਦੇ ਰੇਟ ਕੁਛ ਹੋਰ ਹੋਵੋਗੇ।
ਹਾਂ, ਪੰਜ ਹਜ਼ਾਰ ਪੰਤਾਲੀ ਸੌ ਇੱਥੇ ਤੱਕ ਹੋ ਜਾਂਦਾ। ਹਾਂ, ਮੰਗ ਤਾਂ ਵੀਰੇ ਲੈਂਦੇ ਆ ਵੀਰੇ।
ਠੀਕ ਹੈ। ਤੇ ਆਹ ਇਹ ਉਹਦੇ ਨਾਲ ਥੋੜ੍ਹੇ ਛੋਟੇ ਲੱਗਦੇ ਨੇ ਨਾ?
ਇਹ ਵੀਰੇ ਚਾਰ ਆ। ਹਾਂ, ਇਹ ਚਾਰ ਆ ਪੰਤਾਲੀ ਸੌ ਦਾ।
ਹਾਂ ਜੀ।
ਜਿਵੇਂ ਆਹ ਬੈਠਾ, ਇਹ ਥੋੜ੍ਹੀ ਕੰਨਾਂ ਕੁਆਲਿਟੀ ਆ ਗਈ ਵੀਰੇ।
ਆ
ਇਹ ਵਿਕ ਜੇ ਪਚਵੰਜਾ ਸੌ ਦਾ ਵਿਕ ਜੇ, ਛੇ ਹਜ਼ਾਰ ਦਾ ਵਿਕ ਜੇ, ਇੰਨੇ ਦਾ ਆਪਾਂ ਸੇਲ ਕਰਦੇ ਰਹੇ ਹਾਂ ਪਹਿਲਾਂ, ਹੁਣ ਵੀ ਡਿਮਾਂਡ
ਠੀਕ ਹੈ। ਜਿਵੇਂ ਸਿੰਗਾਂ ਵਾਲੇ ਨੇਗੇ, ਬਿਨਾਂ ਸਿੰਗਾਂ ਵਾਲੇ ਵੀ ਰੱਖਦੇ ਹੋ?
ਬਿਨਾਂ ਸਿੰਘਾਂ ਵੀਰੇ ਬੱਚੇ ਜਿਵੇਂ ਆਈ ਜਾਂਦੇ ਆ, ਕਈ ਵਾਰੀ ਬੱਕਰੀਆਂ ਨੂੰ ਘੋਨੀ ਬੱਕ ਸਿੰਗਾਂ ਵਾਲੇ ਦੇ ਜਾਂਦੀ ਆ ਉਸ ਟਾਈਮ।
ਹੂੰ। ਠੀਕ ਹੈ, ਵੀ ਐਂ ਹੋ ਜਾਂਦਾ ਗਾ।
ਹਾਂ, ਹੁਣ ਆਪਣੇ ਕੋਲ ਬੱਕਰੀਆਂ ਚੋਂ ਘੋਨੀਆਂ ਗਈਆਂ ਅਤੇ ਕਈ ਵਾਰੀ ਘੋਨੇ ਤੋਂ ਭਰਾਉਣੇ ਸਿੰਗਾਂ ਵਾਲੇ ਆ ਜਾਂਦੇ ਬੱਚੇ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਵੀਰੇ।
ਹੂੰ। ਅੱਛਾ, ਵੀ ਉਹਦਾ ਕੋਈ ਐ ਨਹੀਂਗਾ ਵੀ ਕਿਹੜੇ ਤੇ ਜਾਊਗਾ ਜਾਨਵਰ।
ਹਾਂ, ਕਿਹੜੇ 'ਤੇ ਜਾਊਗਾ ਜੀ।
ਤੇ ਇਹ ਇਹ ਬੱਕਰੀ ਗੱਭਣਾ ਜਾਂ ਸੂਈ ਹੋਈ ਹੈ?
ਇਹ ਸੂਣ ਵਾਲੀ ਵੀਰੇ, ਆਪਣੇ ਕੋਲ ਯਾਰ ਦੋਸਤ ਬੰਨ੍ਹ ਕੇ ਗਿਆ ਤਾਂ ਖਰੀਦ ਕੇ ਬੰਨ੍ਹ ਕੇ ਗਿਆ ਜੀ ਇਹ ਤਾਂ।
ਇਹਦਾ ਕੀ ਇਹਦਾ ਮੁੱਲ? ਖਰੀਦ ਕੇ ਬੰਨ ਕੇ ਗਿਆ।
ਹਾਂ, ਆਪਣੇ ਗੁਆਂਢ ਪਿੰਡ ਦੇ ਸੀਗੇ, ਉਹ ਬੰਨ੍ਹ ਕੇ ਗਏ ਆ ਜੀ।
ਠੀਕ ਹੈ। ਤੁਹਾਨੂੰ ਦੇਖ ਕੇ ਬੰਦੇ ਲੱਗੇ ਨੇ ਕਿ ਬੱਕਰੀਆਂ ਰੱਖਣ ਕੁਛ?
ਬੱਕਰੇ ਲੱਗ ਗਏ ਵੀਰੇ।
ਹਾਂ।
ਹਾਂ, ਆਪਣੇ ਗੁਆਂਢ 'ਚ ਵੀ ਹੈਗੇ ਆ, ਕਈਆਂ ਨੇ ਰੱਖ ਲਏ ਦੋ ਤਿੰਨ ਨੇ, ਹਜੇ ਹੋਰ ਵੀ ਤਿਆਰ ਹੈਗੇ ਆ।
ਹੂੰ। ਹੂੰ। ਹੂੰ।
ਹਾਂ, ਧੰਦਾ ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਚਲੋ ਚੰਗੀ ਗੱਲ। ਧੰਦਾ ਵਧੀਆ। ਠੀਕ ਹੈ। ਪਰਵਾਹ ਤਾਂ ਨਹੀਂ ਮੰਨੀ ਜਦੋਂ ਲੋਕਡਾਊਨ 'ਚ ਬੱਕਰੀਆਂ ਰੱਖੀਆਂ ਸੀ?
ਬਚਾਈ ਦਿੱਤਾ ਭਰਾ ਜਮਾਂ।
ਅੱਛਾ।
ਵਿਹਲਾ ਯਾਰ, ਹੁਣ ਵਿਹਲਾ ਸਾਰਾ ਦਿਨ ਘਰੇ, ਤੈਨੂੰ ਪਤਾ ਵੀ ਨਹੀਂ ਟਿਕੀਦਾ।
ਹਾਂ।
ਆਹ ਸੇਲ ਆਈਆਂ, ਇਕੱਠੇ ਲੈਤੇ ਮਾਲ, ਦੋ ਤਿੰਨ ਇਹ 'ਚ ਬੈਠੀਆਂ ਗਈਆਂ ਹੱਥ 'ਚ, ਉਹ ਵੀ ਚੰਗੀ ਕੁਆਲਿਟੀ ਸੂਣ ਵਾਲੀ ਬੱਕਰੀਆਂ ਉਹ।
ਅੱਛਾ, ਠੀਕ ਹੈ। ਘਰੇ ਕਿੰਨੇ ਕੁ ਨਾਗ ਖੜਾ ਕੇ ਆਏ ਫਿਰ ਹੁਣ?
ਆਪਣੇ ਕੋਲ ਹੈਗਾ ਵੀ ਬਾਈ ਤੇਈ ਨਗ।
ਬਾਈ ਤੇਈ ਨਗ।
ਹਾਂ, ਦੋ ਸੂਣ ਵਾਲੀ ਸੂਈਆਂ ਵੀਆਂ, ਤਿੰਨ ਚਾਰ ਸੂਣ ਵਾਲੀਆਂ, ਕੋਈ ਵਧੀਆ ਕੁਆਲਿਟੀ ਦੀਆਂ ਪੱਠਾਂ ਵੀ ਹੈਗੀਆਂ ਵਿੱਚ, ਉਹ ਆਪਾਂ ਗਾਂਹ ਬਰੀਡ ਤਿਆਰ ਕਰਨ ਵਾਸਤੇ ਉਹਨਾਂ।
ਹੂੰ। ਹੂੰ। ਠੀਕ ਹੈ। ਠੀਕ ਹੈ।
ਹਾਂਜੀ,
ਖੁਰਾਕ ਤਾਂ ਤੁਸੀਂ ਕਹਿੰਦੇ ਹੋ ਕੋਈ ਬਾਹਲੀ ਜ਼ਿਆਦਾ ਨਹੀਂ ਹੈ ਨਾ, ਬੀਟਲ ਨਾਲੋਂ ਤਾਂ ਬਹੁਤ ਘੱਟ ਹੈਗੀ ਹੈ ਨਾ, ਵੀ ਫਿਰ ਇਹ ਤੇ ਕੰਮ ਕਰਨਾ ਚਾਹੀਦਾ।
ਬਾਹਲੀ ਨੇ। ਹਾਂਜੀ, ਹਾਂ, ਜਮ੍ਹਾਂ ਕਰਨਾ ਚਾਹੀਦਾ ਵੀਰੇ, ਲਾਹੇਵੰਦ ਬਹੁਤ ਵਧੀਆ ਧੰਦਾ ਇਹ।
ਠੀਕ ਹੈ। ਹੂੰ, ਜਿਵੇਂ ਸਹਾਇਕ ਖੇਤੀਬਾੜੀ ਦੇ ਨਾਲ ਧੰਦਾ ਵਧੀਆ।
ਹਾਂ, ਬਾਕੀ ਵੀਰੇ ਜਿਵੇਂ ਬੱਚੇ ਆਪਣੇ ਛੋਟੇ ਬੱਚਿਆਂ ਨੂੰ ਜ਼ਿਆਦਾ ਮੋਹ ਲੈਂਦੇ ਆ, ਨਾਲ ਤਾਂ ਨਾਲੇ ਆਪ ਨੂੰ ਆਉਂਦਾ।
ਹੂੰ। ਅੱਛਾ, ਚੰਗੀ।
ਹਾਂ, ਹੁਣ ਜਾਂਦੇ ਹਾਂ ਪਹਿਲਾਂ ਬੱਕਰੀ ਕੋਲੇ ਨਹੀਂ ਜਾਣਗੇ ਬੱਚੇ, ਆਪਣੇ ਕੋਲੇ ਆਉਣਗੇ ਜੀ ਉਹ।
ਹੂੰ। ਅੱਛਾ ਅੱਛਾ, ਸਹੀ ਗੱਲ ਆ ਵੀ ਇੱਦਾਂ ਨਾ ਜਾਂਦੇ ਨਹੀਂ ਹੈਗੇ।
ਹਾਂਜੀ, ਮੋਹ ਪਿਆਰ ਬਹੁਤ ਪਾਇਆ ਜਾਂਦਾ ਬੱਚਿਆਂ ਦਾ, ਆਪਣੇ ਆਪ ਹੀ ਮਨ ਕਰਦਾ ਵੀ ਕਰੀਏ ਧੰਦਾ।
ਹੂੰ। ਇਹ ਤਾਂ ਯਾਰ ਐਕਟਿਵ ਵੀ ਬਾਹਲਾ ਹੁੰਦਾ ਹੋਊਗਾ ਬੱਚਾ, ਮੈਨੂੰ ਲੱਗਦਾ ਐਕਟਿਵ ਵੀ ਬਾਹਲਾ ਹੁੰਦਾ ਹੋਊ ਇਹ ਤਾਂ ਬੱਚਾ, ਛੇਤੀ ਹੱਥ ਤਾਂ ਨਹੀਂ ਆਉਂਦਾ ਹੋਣਾ ਇਹ।
ਕਿਵੇਂ ਵੀਰੇ? ਬਹੁਤ ਹੁੰਦਾ ਵੀਰੇ। ਆਹ ਹੁਣ ਆਹ ਬੈਠਾ ਵੀਰੇ ਬੱਚਾ ਛੋਟਾ, ਇਹ ਹੱਥ ਨੂੰ ਹੁਣ ਖਾਲ ਦੋ ਤੁਸੀਂ, ਫੜਿਆ ਨਹੀਂ ਜਾਣਾ ਤੁਹਾਡੇ ਤੋਂ।
ਹਾਂ। ਅੱਛਾ, ਆ ਬੈਠਾ ਦੇਖੋ ਬਈ ਇੱਧਰ,
ਘਰੇ ਬਹੁਤ ਮੁਸ਼ਕਲ ਨਾਲ ਫੜ ਕੇ ਲਿਆਏ ਆ। ਆਹ ਬੈਠਾ ਵੀਰੇ ਇੱਧਰ ਆਹ ਬੈਠਾ, ਇਸ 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 ਬੱਕਰੀ ਦੇ ਬੱਚੇ ਹੀ ਹੈ।
ਕਿਉਂਕਿ ਐਕਟਿਵ ਬਹੁਤ ਚੀਜ਼ ਹੁੰਦੀ ਹੈ ਨਾ ਇਹ, ਸੁਣਦੇ ਆਂਗੇ।
ਹਾਂ
ਚਲੋ ਅੱਜ ਆਪਾਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੇ ਦਿੱਤੀ। ਬਾਈ ਕੋਈ ਐਂ ਦੱਸ ਇਹਨਾਂ ਦਾ ਬਈ ਕੋਈ ਟੀਕਾਕਰਨ, ਬਿਮਾਰ ਠਮਾਰ ਕਿੰਨਾ ਕੁ ਆਉਂਦਾ ਇਹ?
ਹਾਂਜੀ, ਟੀਕਾਕਰਨ ਵੀਰੇ ਜ਼ਿਆਦਾ ਨਹੀਂ ਆਉਂਦਾ। ਇੱਕ ਤਾਂ ਇਹਦੇ ਪੇਟ ਵਾਲੀ ਆਪਣੇ ਕੀੜਿਆਂ ਦਾ ਜ਼ਿਆਦਾਤਰ ਉਹ 'ਤੇ ਧਿਆਨ ਦੇਣਾ ਚਾਹੀਦਾ, ਲੀਵਰ ਟੋਨਿਕ ਟਾਈਮ ਸਿਰ ਦਿੰਦੇ ਰਹੋ, ਉਹ ਉਹਦੇ ਜ਼ਿਆਦਾ ਹੁੰਦਾ ਵੀਰੇ ਇਹਦਾ।
ਹਾਂ। ਹਾਂ। ਹੂੰ। ਹੂੰ।
ਅਤੇ ਬਾਕੀ ਜੋ ਆਪਾਂ ਜਗ੍ਹਾ ਗਈ ਆਪਣੀ ਸਾਫ਼ ਸਫਾਈ ਰੱਖੋ, ਉਹਦੇ ਕਲੀ ਦਾ ਛਿੜਕਾਅ ਕਰ ਦਿਓ, ਤਾਂ ਆਪਣੇ ਜਿਹੜਾ ਮੂੰਹ ਖੁਰ ਜਾਂ ਹੋਰ ਪੈਰਾਂ ਵਾਲੀ ਬਿਮਾਰੀ ਆਉਂਦੀ ਉਹ ਨਹੀਂ ਆਊਗੀ ਉਹ 'ਤੇ।
ਠੀਕ ਹੈ। ਹੂੰ। ਹੂੰ। ਹਾਂ। ਕਦੇ ਆਈ ਤਾਂ ਨਹੀਂ ਸਮੱਸਿਆ?
ਨਹੀਂ, ਆਪਣੇ ਕਦੇ ਨਹੀਂ ਆਈ ਵੀਰੇ।
ਸਹੀ ਗੱਲ।
ਆਪਾਂ ਮਤਲਬ ਬੌਂਕਰ ਕਰਕੇ ਰੋਜ਼ ਝਾੜੂ ਕਰਕੇ ਕਲੀ ਛਿੜਕ ਦੇਣੀ ਉਹ 'ਤੇ।
ਹੂੰ। ਠੀਕ ਆ ਬਾਈ। ਤੇ ਹੂੰ।
ਕੋਈ ਬਾਹਰਲਾ ਬੰਦਾ ਆਉਂਦਾ, ਕੋਈ ਮਤਲਬ ਬਿਮਾਰੀ ਸ਼ਮਾਰੀ ਸੌ ਵਾੜਿਆਂ 'ਚ ਆਉਂਦੇ ਆ, ਉਹ ਵੀ ਵੀਰੇ ਸ਼ਿਕਾਰਾਂ ਨੂੰ ਸਾਰੇ ਮਰ ਜਾਂਦੇ ਉਹਦੇ ਨਾਲ।
ਹਾਂ। ਠੀਕ ਹੈ। ਉਹ ਬੱਕਰੀ ਦੇ ਨਾਲ ਬੱਚੇ ਨੇਗੇ?
ਹਾਂ, ਦੋ ਆ ਵੀਰੇ, ਇੱਕ ਉਹ ਆ ਬੱਚਾ, ਉਹ ਵੀਹ ਹਜ਼ਾਰ ਕਰਿਆ ਵੀਰੇ।
ਉਹ ਦੋ ਬੱਚੇ। ਉਹਦਾ ਮੁੱਲ? ਉਹਦਾ ਵੀਹ ਹਜ਼ਾਰ।
ਹਾਂਜੀ,
ਬੱਕਰੀ ਵੀ ਵਾਹਵਾ ਤਕੜੀ ਆ, ਲੈਂਥ ਵੀ ਬਹੁਤ।
ਹਾਂ, ਪੰਦਰਾਂ ਹਜ਼ਾਰ ਲੱਗ ਚੁੱਕਿਆ ਵੀਰੇ ਆਪਾਂ ਨੂੰ ਉਹਦਾ।
ਪੰਦਰਾਂ ਲੱਗ ਚੁੱਕਿਆ।
ਹਾਂਜੀ
ਮੁੱਲ ਵੀ ਤੁਸੀਂ ਵੀਹ ਹਜ਼ਾਰ ਕਰਿਆ ਹੈ।
ਹਾਂਜੀ, ਦੋ ਬੱਕਰੇ ਆ ਜੀ, ਵੀਹ ਬਾਈ ਦਿਨਾਂ ਦੇ ਕ੍ਰੋਸ ਆ ਉਹ।
ਦੋਵੇਂ ਬੱਕਰੇ ਨਾਲ ਕੀ ਲੱਗਦਾ ਰਹਿ ਜੂਗੀ?
ਰਹੂਗੀ ਵੀਰੇ,
ਆਰਾਮ ਨਾਲ ਰਹੂਗੀ।
ਅੱਛਾ, ਠੀਕ ਹੈ।
ਹਾਂ
ਕਿੰਨੇ ਕੁ ਮਹੀਨਿਆਂ ਬਾਅਦ ਕ੍ਰੋਸਿੰਗ ਭਾਲ ਲੈਂਦੀ ਆ
ਇਹ ਵੀਰੇ ਸਹੀ ਹੋਵੇ ਨਾ ਵੀਹ ਤੋਂ ਪੱਚੀ ਦਿਨਾਂ ਬਾਅਦ ਕਰ ਲੈਂਦੀ ਹੈ, ਜੇ ਸਹੀ ਸਫਾਈ ਵਗੈਰਾ ਹੋ ਜੇ ਅੰਦਰ ਬੱਚੇ ਦੇ, ਤੇ ਨਹੀਂ ਮਹੀਨੇ ਤੋਂ ਡੇਢ ਮਹੀਨੇ ਦੇ ਅੰਦਰ ਅੰਦਰ ਹਰੇਕ ਬੱਕਰੀ ਹੋ ਜਾਂਦੀ ਹੈ।
ਸੂਣ ਤੋਂ ਬਾਅਦ? ਅੱਛਾ, ਠੀਕ ਹੈ। ਕਰਾਉਣੀ ਚਾਹੀਦੀ ਹੈ ਜਾਂ ਨਹੀਂ?
ਬਾਈ ਜਲਦੀ ਥੋੜ੍ਹਾ ਜਿਵੇਂ ਵੀਹ ਕੁ ਦਿਨਾਂ ਤੋਂ ਆਪਾਂ ਇਹ ਥੋੜ੍ਹਾ ਪਰਹੇਜ਼ ਕਰ ਲਓ, ਅਗਲੇ ਵੀਹ ਦਿਨਾਂ ਬਾਅਦ ਫੇਰ ਕਰੋ, ਰਿਪੀਟ 'ਚ ਆ ਜਾਊਗੀ, ਰਿਪੀਟ 'ਚ ਆ ਜਾਊਗੀ।
ਹਾਂ, ਡੇਢ ਕੁ ਮਹੀਨਾ ਲੰਘਾ ਲਓ ਯਾਨੀ ਕਿ। ਹੂੰ,
ਨਹੀਂ ਤਾਂ ਬੱਚੇ ਗਰੋਥ ਹੋ ਜਾਂਦੀ ਹੈ ਨਾ ਬੱਕਰੀ ਦੇ ਆਪਣਾ ਸਹੀ ਜੋ ਅੰਦਰੋਂ ਪੂਰਾ ਹੋ ਜਾਂਦੀ ਘਾਟ ਜੀ, ਖੁਰਾਕ ਮਿਲਦੀ।
ਸਹੀ ਆ। ਤੇ ਚੰਗਾ ਵੀਰੇ, ਬਹੁਤ ਚੰਗੀ ਜਾਣਕਾਰੀ ਬਾਈ ਨੇ ਦਿੱਤੀ ਹੈ।
ਚੰਗਾ ਵੀਰੇ, ਠੀਕ ਹੈ ਜੀ,
ਆਪਾਂ ਕਹਿੰਦੇ ਆ ਵੀ ਹਰੇਕ ਬੰਦੇ ਨੂੰ ਆਪਣੀ ਖੇਤੀਬਾੜੀ ਦੇ ਨਾਲ ਇਹੋ ਜਿਹਾ ਸਹਾਇਕ ਕਿੱਤਾ ਕਰਨਾ ਚਾਹੀਦਾ। ਠੀਕ ਹੈ, ਬਰਬਰੀ ਬਾਰੇ ਤੁਹਾਨੂੰ ਅੱਜ ਕਾਫੀ ਜਾਣਕਾਰੀ ਮੇਰੇ ਖਿਆਲ ਨਾਲ ਮਿਲੀ ਗਈ ਹੋਣੀ, ਤੇ ਬਾਕੀ ਬਾਈ ਨੇ ਦੱਸ ਹੀ ਦਿੱਤੀ ਹੈਗੀ। ਬਾਕੀ ਕਿਉਂਕਿ ਵਪਾਰੀ ਨਹੀਂ ਹੈਗੇ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੈਗਾ। ਠੀਕ ਹੈ ਵੀਰੇ, ਬਹੁਤ ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।